ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਈ ਰਿਕਸ਼ਾ ਵਿੱਚ ਸਫ਼ਰ ਕਰਨ ਵਾਲਿਆਂ ਲਈ ਨਾਗਰਿਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਇੱਕ ਕਦਮ ਸੁਰੱਖਿਆ ਵੱਲ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ, ਡਿਪਟੀ ਕਮਿਸ਼ਨਰ ਸ੍ਰੀ ਦਲਵਿੰਦਰਜੀਤ ਸਿੰਘ, ਵਧੀਕ deputy commissioner general doctor Harjinder Singh Bedi, SDM Dera Baba Nanak doctor Aditya Sharma, RTO Gurdaspur Shrimati Navjot Sharma ਵੱਲੋਂ ਇੱਕ ਕਦਮ ਸੁਰੱਖਿਆ ਵੱਲ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਅੱਜ ਪੁਰਾਣੇ ਬੱਸ ਅੱਡੇ ਇੱਕ ਪ੍ਰੋਗਰਾਮ ਦੇ ਦੌਰਾਨ ਕਰ ਦਿੱਤੀ ਗਈ। ਇਸ ਮੌਕੇ ਕਰਵਾਏ ਗਏ ਇਸ ਵਿਸ਼ੇਸ਼ ਪ੍ਰੋਗਰਾਮ ਵਿੱਚ ਸੰਬੋਧਨ ਕਰਦਿਆਂ ਡਿਪਟੀ ਕਮਿਸ਼ਨਰ ਸ੍ਰੀ ਦਲਵਿੰਦਰਜੀਤ ਸਿੰਘ ਨੇ ਕਿਹਾ ਕਿ ਇਹ ਪ੍ਰੋਜੈਕਟ ਬੀਤੇ ਦਿਨਾਂ ਵਿੱਚ ਸ਼ਹਿਰ ਗੁਰਦਾਸਪੁਰ ਵਿੱਚ ਹੋਈਆਂ ਕੁਝ ਅਣਸੁਖਾਵੀਆਂ ਘਟਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਨਾਗਰਿਕਾਂ ਦਾ ਸਫ਼ਰ ਈ ਰਿਕਸ਼ਾ ਵਿੱਚ ਸੁਰੱਖਿਅਤ ਬਣਾਉਣ ਹਿੱਤ ਸ਼ੁਰੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਦਫ਼ਤਰ ਰੀਜਨਲ ਟਰਾਂਸਪੋਰਟ ਅਫਸਰ ਕਮ ਸਕੱਤਰ ਜ਼ਿਲ੍ਹਾ ਰੋਡ ਸੇਫਟੀ ਕਮੇਟੀ ਗੁਰਦਾਸਪੁਰ ਵੱਲੋਂ ਈ ਰਿਕਸ਼ਾ ਨੂੰ ਇੱਕ ਲੜੀ ਨੰਬਰ ਅਲਾਟ ਕੀਤਾ ਗਿਆ ਹੈ। ਉਕਤ ਲੜੀ ਨੰਬਰ ਦੀ ਅਲਾਟਮੈਂਟ ਈ ਰਿਕਸ਼ਾ ਦਾ ਰਜਿਸਟਰ ਹੋਣਾ ਜ਼ਰੂਰੀ ਹੈ ਅਤੇ ਇਸ ਨੰਬਰ ਦਾ ਰਿਕਾਰਡ ਦਫ਼ਤਰ ਰੀਜਨਲ ਟਰਾਂਸਪੋਰਟ ਅਫਸਰ ਕਮ ਸਕੱਤਰ ਜ਼ਿਲ੍ਹਾ ਰੋਡ ਸੇਫਟੀ ਕਮੇਟੀ ਗੁਰਦਾਸਪੁਰ ਵੱਲੋਂ ਤਿਆਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਈ ਰਿਕਸ਼ਾ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੂੰ ਰਜਿਸਟਰਡ ਈ ਰਿਕਸ਼ਾ ਚਾਲਕਾਂ ਦੀ ਪਹਿਚਾਣ ਕਰਨੀ ਆਸਾਨ ਹੋਵੇਗੀ। ਉਹਨਾਂ ਦੱਸਿਆ ਕਿ ਰਜਿਸਟਰਡ ਈ ਰਿਕਸ਼ਾ ਨੂੰ ਮੁਹੱਈਆ ਕਰਵਾਏ ਜਾ ਰਹੇ ਨੰਬਰ ਸਟਿੱਕਰ ਤੇ ਕਿਸੇ ਵੀ ਸ਼ਿਕਾਇਤ ਜਾਂ ਸਹਾਇਤਾ ਲਈ ਨਾਗਰਿਕਾਂ ਨੂੰ ਇੱਕ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈ। ਤੁਸੀਂ ਉਸ ਨੰਬਰ ਤੇ ਫੋਨ ਕਰਕੇ ਹੈਲਪ ਵੀ ਲੈ ਸਕਦੇ ਹੋ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਜਿਹੜੇ ਈ ਰਿਕਸ਼ਾ ਰਜਿਸਟਰਡ ਨਹੀਂ ਹੋਏ ਹਨ, ਉਹਨਾਂ ਨੂੰ ਜਲਦੀ ਰਜਿਸਟਰਡ ਕੀਤਾ ਜਾਏਗਾ, ਉਹਨਾਂ ਦੀ ਆਰਸੀ ਬਣਾਈ ਜਾਏਗੀ ਤੇ ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ ਹੋਏ, ਉਹਨਾਂ ਦੇ ਲਾਇਸੈਂਸ ਵੀ ਜਲਦ ਤੋਂ ਜਲਦ ਜਿਹੜੇ ਆ ਉਹ ਇੱਕ ਕੈਂਪ ਲਗਾ ਕੇ ਬਣਾ ਦਿੱਤੇ ਜਾਣਗੇ। ਨਾਲ ਦੀ ਨਾਲ ਇੱਥੇ ਇੱਕ ਗੱਲ ਹੋਰ ਵੀ ਸਮਝਣ ਦੀ ਜਿਹੜੀ ਇਹ ਆਈ ਹੈ, ਉਹਦੇ 'ਚ ਇਹ ਆਇਆ ਕਿ ਜਿੰਨੇ ਵੀ ਈ ਰਿਕਸ਼ਾ ਨੇ, ਜੇਕਰ ਉਹ ਰਜਿਸਟਰਡ ਨਹੀਂ ਹੁੰਦੇ ਜਾਂ ਜਿਹੜੇ ਰਜਿਸਟ੍ਰੇਸ਼ਨ ਤੋਂ ਬਿਨਾਂ ਈ ਰਿਕਸ਼ਾ ਨੇ, ਉਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਨਹੀਂ ਚੱਲਣਗੇ। ਇਸ ਤਰ੍ਹਾਂ ਦੇ ਰਿਕਸ਼ੇ ਜਿਹੜੇ ਆ ਉਹ ਗੁਰਦਾਸਪੁਰ ਸ਼ਹਿਰ 'ਚ ਬੰਦ ਕਰ ਦਿੱਤੇ ਜਾਣਗੇ। ਗੁਰਦਾਸਪੁਰ ਸ਼ਹਿਰ 'ਚ ਈ ਰਿਕਸ਼ਾ ਚਲਾਉਣ ਲਈ ਰਜਿਸਟ੍ਰੇਸ਼ਨ ਤੇ ਲਾਇਸੈਂਸ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਤੇ ਨਾਲ ਦੀ ਨਾਲ ਇੱਕ ਸਟਿੱਕਰ ਵੀ ਉਹ ਲੱਗਾ ਹੋਣਾ ਚਾਹੀਦਾ ਜਿਹੜਾ ਕਿ ਇਹਨਾਂ ਰਿਕਸ਼ਿਆਂ ਦੀ ਰਜਿਸਟ੍ਰੇਸ਼ਨ ਨੂੰ ਪਹਿਚਾਣ ਦਿਵਾਏਗਾ। ਉਹ ਇੱਕ ਸਪੈਸ਼ਲ ਨੰਬਰ ਜਿਹੜਾ ਆ ਉਹ ਅਲਾਟ ਕੀਤਾ ਗਿਆ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਆਓ ਬਾਕੀ ਦੀ ਗੱਲਬਾਤ ਸੁਣ ਲੈਂਦੇ ਹਾਂ ਅਫਸਰ ਸਾਹਿਬਾਨਾਂ ਦੇ ਕੋਲੋਂ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਪਾਇਲਟ ਤੌਰ ਤੇ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ, ਜਿਸ ਵਿੱਚ ਜਿੰਨੇ ਵੀ ਜ਼ਿਲ੍ਹਾ ਦੇ ਈ ਰਿਕਸ਼ਾ ਸਨ, ਉਹਨਾਂ ਨੂੰ ਉਹਨਾਂ ਦੀ ਰਜਿਸਟ੍ਰੇਸ਼ਨ ਐਂਡ ਲਾਇਸੈਂਸਿੰਗ ਤੋਂ ਬਾਅਦ ਉਹਨਾਂ ਨੂੰ ਇੱਕ ਯੂਨੀਕ ਨੰਬਰ ਅਲਾਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ, ਸੋ that ਜਿਹੜਾ ਈ ਰਿਕਸ਼ਾ ਹੈ, ਉਸ ਵਿੱਚ ਜਿਹੜੀ ਸਵਾਰੀ ਸਫ਼ਰ ਕਰੇ, ਉਹ ਸੁਰੱਖਿਅਤ ਤੌਰ ਤੇ ਸਫ਼ਰ ਕਰੇ। ਸੋ ਇਹ ਅਸੀਂ ਇਸ ਮੁਹਿੰਮ ਦੇ ਵਿੱਚ ਜਿੰਨੇ ਵੀ ਜ਼ਿਲ੍ਹਾ ਗੁਰਦਾਸਪੁਰ ਦੇ ਈ ਰਿਕਸ਼ਾ ਸਨ, ਉਹਨਾਂ ਨੂੰ ਇਨਵੋਲਵ ਕਰਨ ਜਾ ਰਹੇ ਹਾਂ। ਅਸੀਂ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕੀਤੀ ਹੈ। ਸੋ ਇਸ ਨੂੰ ਪਾਇਲਟ ਤੌਰ ਤੇ ਅਸੀਂ ਇੱਕ ਮਹੀਨੇ ਵਾਸਤੇ ਚਲਾ ਕੇ ਜਿਹੜੀਆਂ ਵੀ ਕੋਈ ਇੰਪਰੂਵਮੈਂਟਸ ਹੋਣਗੀਆਂ, ਉਹ ਕਰਨ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਕਰਾਂਗੇ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਯਾਤਰੀ ਈ ਰਿਕਸ਼ਾ ਵਿੱਚ ਸਫ਼ਰ ਕਰਦੇ ਹਨ, ਉਹ ਇਸ ਯੂਨੀਕ ਨੰਬਰ ਵਾਲੇ ਈ ਰਿਕਸ਼ਾ ਦੇ ਵਿੱਚ ਸਫ਼ਰ ਕਰਨ, because ਇਸ ਦੀ ਸੁਰੱਖਿਆ ਯਕੀਨੀ ਬਣਾਈ ਗਈ ਹੈ।
ਕਈਆਂ ਦੀ ਆਰਸੀ ਜਾਂ ਲਾਇਸੈਂਸ ਨਹੀਂ ਬਣਿਆ ਕੈਂਪ?
ਉਹਨਾਂ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਿ ਇੱਕ ਵਿਸ਼ੇਸ਼ ਕੈਂਪ ਲਗਾ ਕੇ ਸਾਰਿਆਂ ਦੀ pending registrations and pending licensing ਮੁਕੰਮਲ ਕੀਤੀ ਜਾਵੇਗੀ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਤ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰਜੀਤ ਸਿੰਘ ਆਈਏਐਸ, ਉਹਨਾਂ ਦੀ ਸਾਰੀ ਟੀਮ ਵੱਲੋਂ ਗੁਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਆ, ਜਿਹਦੇ ਤਹਿਤ ਇੱਕ ਮੰਗ ਸੀਗੀ ਉੱਠੀ ਕਿ ਜਿਹੜੇ ਈ ਰਿਕਸ਼ਾ ਨੇ, ਉਹਨਾਂ ਦਾ ਪੰਜੀਕਰਨ ਕੀਤਾ ਜਾਵੇ, ਉਹਨਾਂ ਦਾ ਕੋਈ ਸਿਸਟਮਾਈਜ਼ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ। ਔਰ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਵੇਦਨਸ਼ੀਲ ਹੁੰਦੇ ਹੋਏ ਅੱਜ ਇਹ ਕਦਮ ਜਿਹੜਾ ਉਹ ਚੁੱਕਿਆ। ਔਰ ਇਹਦੇ ਵਿੱਚ ਜਿੰਨੇ ਵੀ ਈ ਰਿਕਸ਼ੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ, ਉਹਦੇ ਤਹਿਤ ਇੱਕ ਮੁਹਿੰਮ ਚਲਾਈ ਆ, ਇੱਕ ਕਦਮ ਸੁਰੱਖਿਆ ਵੱਲ। ਉਹਦੇ ਤਹਿਤ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਔਰ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ, ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ। ਜਿਹਨਾਂ ਕੋਲ ਆਰਸੀ ਨਹੀਂ ਹੈਗੀ, ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਦਿੱਤਾ ਜਾਊਗਾ। ਉਹਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ, ਕਿਉਂਕਿ ਉਹ ਕਿਸੇ ਵਕਤ ਇਹਨਾਂ ਵਾਸਤੇ ਅਫੋਰਡੇਬਲ ਨਹੀਂ ਆ। ਉਹ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹਦਾ ਰਾਹ ਲੱਭ ਕੇ ਕੁਝ ਕਿਸੇ ਤਰੀਕੇ ਨਾਲ ਕਰਤਾ ਜਾਵੇ, ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ। ਨਤੀਜੇ ਦੇ ਤੌਰ ਤੇ ਜਿਹੜਾ ਇਸ ਈ ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ, ਉਹਨੂੰ ਚਲਾਉਣ ਵਾਲਾ, ਪਹਿਲਾਂ ਤਾਂ ਦੋਵੇਂ ਉਹ ਸੁਰੱਖਿਅਤ ਹੋਣਗੇ। ਦੂਸਰਾ, ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨਸਿਕਿਉਰਿਟੀ ਦਾ ਵਾਤਾਵਰਣ ਸੀਗਾ, ਉਹ ਦੂਰ ਹੋਊਗਾ। ਔਰ ਜਿਨ੍ਹਾਂ ਨੇ ਪੈਸੰਜਰਸ ਨੇ ਤੇ ਸਫ਼ਰ ਕਰਨਾ, ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ, ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ, ਜਿਹੜੇ ਆਇਡੈਂਟੀਫਾਈਡ ਨੇ, ਉਹਨਾਂ ਦੇ ਵਿੱਚ ਉਹ ਸਫ਼ਰ ਕਰਨ, ਤਾਂ ਕਿ ਉਹਨਾਂ ਦਾ ਟਰੈਕ, ਉਹਨਾਂ ਦੀ ਗੱਲਬਾਤ ਜਿਹੜੀ ਆ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਹੋਊਗੀ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ, ADC ਅਰਵਿੰਦਰ ਬੇਦੀ ਜੀ ਦਾ ਔਰ ਮੈਡਮ ਨਵਜੋਤ ਜੀ, ਜਿਹੜੇ ਸਾਡੇ ਆਰਟੀਏ ਨੇ, ਪੀਸੀਐਸ ਆਫੀਸਰ ਨੇ, ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਮੇਰੇ ਨਾਲ ਸਾਡੀ ਪਾਰਟੀ ਦੇ ਅਹਿਮ ਲੀਡਰ ਬ੍ਰਜੇਸ਼ ਚੋਪੜਾ ਜੀ ਅੱਜ ਆਏ ਨੇ, ਡੇਰਾ ਬਾਬਾ ਨਾਨਕ ਤੋਂ ਐਸਡੀਐਮ ਸਾਹਿਬ ਆਏ ਨੇ। ਸੋ ਅੱਜ ਮੇਰੀ ਬੇਨਤੀ ਆ ਈ ਰਿਕਸ਼ਾ ਵਾਲਿਆਂ ਨੂੰ ਵੀ ਵੀ ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੀ ਸੁਣ ਲਈ ਆ ਔਰ ਤੁਸੀਂ ਦੇਖਿਆ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਡੀ ਸਾਹਿਬ ਦੀ ਯੋਗ ਅਗਵਾਈ ਥੱਲੇ ਜਿਹੜੇ ਮਸਲੇ ਇੰਨੇ ਸਾਲਾਂ ਪੁਰਾਣੇ, ਭਾਵੇਂ ਉਹ ਭ੍ਰਿਸ਼ਟਾਚਾਰ ਦੇ ਸਨ, ਭਾਵੇਂ ਉਹ ਆਰਟੀਏ ਡਿਪਾਰਟਮੈਂਟ ਦੇ ਵਿੱਚ ਲੇਟ ਹੋਣ ਦੇ ਸਨ, ਅੱਜ ਉਹ ਸਾਰੇ ਖਤਮ ਕਰਕੇ ਇੱਕ ਸਾਫ਼ ਸੁਥਰੀ ਛਵੀ ਜਿਹੜੀ ਆ ਡਿਪਾਰਟਮੈਂਟ ਦੀ, ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਆ। ਸੋ ਤੁਸੀਂ ਵੀ ਸਹਿਯੋਗ ਦਿਓ ਔਰ ਖਾਸ ਕਰ ਮੈਂ ਇੱਕ ਮਿੰਟ ਰਮੇਸ਼ ਜੀ, ਮੈਂ ਬੇਨਤੀ ਕਰੂੰਗਾ ਵੀ ਜਿੱਥੇ ਤੁਹਾਨੂੰ ਮੁਸ਼ਕਲ ਆਉਂਦੀ ਆ, ਕਿਸੇ ਏਜੰਟ ਦੇ ਹੱਥਾਂ 'ਚ ਨਾ ਚੜੋ, ਕਿਸੇ ਮੁਲਾਜ਼ਮ ਨੂੰ ਕੋਈ ਕਿਸੇ ਕਿਸਮ ਦੀ ਵੱਡੀ ਜਾਂ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਉੱਪਰ ਆਫੀਸਰ ਨੂੰ ਕੰਟੈਕਟ ਕਰੋ। ਇਹ ਸਾਰੇ ਅਫਸਰ ਸਾਫ਼ ਸੁਥਰੀ ਛਵੀ ਵਾਲੇ ਨੇ, ਲੋਕਾਂ ਦੀ ਸੇਵਾ ਨਾਲ ਸਮਰਪਿਤ ਨੇ, ਲੋਕਾਂ ਨੂੰ ਚੰਗਾ ਸਿਸਟਮ ਦੇਣ ਲਈ ਵਚਨਬੱਧ ਨੇ। ਉਹਨਾਂ ਨਾਲ ਮਿਲ ਕੇ ਉਹ ਰਾਬਤੇ ਕਰੋ। ਔਰ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਪਹਿਲਾ ਪਾਇਲਟ ਪ੍ਰੋਜੈਕਟ ਆ, ਪਰ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਮੰਗ ਸੀ। ਜਿਸ ਵਕਤ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਐਸਐਸਪੀ ਗੁਰਦਾਸਪੁਰ ਨੇ ਇੱਕ ਵਪਾਰੀਆਂ ਨਾਲ ਵੀ ਮੀਟਿੰਗ ਕੀਤੀ ਸੀ ਔਰ ਉਹਦੇ ਵਿੱਚ ਵੀ ਕੋਈ ਦੋ ਚਾਰ ਗੱਲਾਂ ਆਈਆਂ ਸੀ ਔਰ ਪੈਂਦਿਆਂ ਹੀ ਮੈਂ ਆਫਰੀਨ ਆ ਐਡਮਿਨਿਸਟ੍ਰੇਸ਼ਨ ਦਾ ਵੀ ਸਾਰੀਆਂ ਗੱਲਾਂ ਮੰਨ ਲਈਆਂ। ਪਹਿਲੀ ਮੰਗ ਰੱਖੀ ਸੀਗੀ ਮੇਰਾ ਮੂੰਹ ਕਵਰ ਕਰਕੇ ਆਉਂਦਾ, ਉਹਦੇ ਲਈ ਬਕਾਇਦਾ ਡਿਪਟੀ ਕਮਿਸ਼ਨਰ ਨੇ ਇੱਕ ਲੀਗਲ ਆਰਡਰ ਇਸ਼ੂ ਕਰਕੇ ਕਰਤਾ ਵੀ ਕੋਈ ਵੀ ਮੂੰਹ ਢੱਕਿਆ ਬੰਦਾ ਜਿਹੜਾ ਉਹ ਨਾ ਆਵੇ, ਨਹੀਂ ਤੇ ਆਪਾਂ ਚਲਾਨ ਕਰਾਂਗੇ।
ਇੱਕ ਕਦਮ ਸੁਰੱਖਿਆ ਵੱਲ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ ਇੱਕ ਉਪਰਾਲਾ ਹੈ, ਜੋ ਦਰਸਾਉਂਦਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨਾਗਰਿਕ ਸੁਰੱਖਿਆ ਲਈ ਵਚਨਬੱਧ ਹੈ। ਇਸ ਮੁਹਿੰਮ ਤਹਿਤ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ ਸ਼ਹਿਰ ਗੁਰਦਾਸਪੁਰ ਤੋਂ। ਪਿਛਲੇ ਬੀਤੇ ਦਿਨਾਂ 'ਚ ਕੁਝ ਅਣਸੁਖਾਵੀਆਂ ਘਟਨਾਵਾਂ ਈ ਰਿਕਸ਼ਾ ਨਾਲ ਰਿਲੇਟਡ ਸਾਹਮਣੇ ਆਈਆਂ ਸੀ, ਜਿਨ੍ਹਾਂ ਨੂੰ ਰੂਲ ਆਊਟ ਕਰਨ ਲਈ, ਜਿਨ੍ਹਾਂ ਨੂੰ ਅੱਗੇ ਤੋਂ ਫਿਊਚਰ 'ਚ ਚੈੱਕ ਕਰਨ ਲਈ ਅਸੀਂ ਸੀਰੀਅਲ ਨੰਬਰ ਅਲਾਟ ਕਰ ਰਹੇ ਹਾਂ ਹਰ ਰਜਿਸਟਰਡ ਈ ਰਿਕਸ਼ਾ ਚਾਲਕ ਨੂੰ। ਤੇ ਅਸੀਂ ਆਮ ਜਨਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸੀਰੀਅਲੀ ਨੰਬਰਡ ਈ ਰਿਕਸ਼ਾਜ਼ ਨੇ, ਉਹਨਾਂ ਤੇ ਸਫ਼ਰ ਕਰਨ ਤਾਂ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ। ਤੇ ਇਹ ਉਪਰਾਲਾ ਈ ਰਿਕਸ਼ਾ ਚਾਲਕਾਂ ਸੰਚਾਲਕਾਂ ਦੀ ਸੁਰੱਖਿਆ ਲਈ ਵੀ ਹੈ, ਤਾਂ ਕਿ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ, ਆਰਟੀਓ ਆਫਿਸ ਨਾਲ ਤਾਲਮੇਲ ਕਰਕੇ ਆਪਣੀ ਰਜਿਸਟ੍ਰੇਸ਼ਨ ਪ੍ਰੋਸੈਸ ਕੰਪਲੀਟ ਕਰਾ ਸਕਦੇ ਨੇ। ਜਿਹੜੇ ਅਨਰਜਿਸਟਰਡ ਵੀ ਨੇ, ਉਹਨਾਂ ਦੀ ਡਾਕੂਮੈਂਟੇਸ਼ਨ ਕੰਪਲੀਟ ਕਰਕੇ ਵੀ ਉਪਰਾਲੇ ਕੀਤੇ ਜਾ ਰਹੇ ਹਨ ਕਿ ਉਹਨਾਂ ਨੂੰ ਰਜਿਸਟਰ ਕਰ ਦਿੱਤਾ ਜਾਏ ਔਰ ਉਹਨਾਂ ਦਾ ਕੰਮ ਜਿਹੜਾ ਹੈ ਉਹ ਸੁਚਾਰੂ ਢੰਗ ਨਾਲ ਚੱਲ ਸਕੇ।
ਹੁਣ ਤੱਕ ਕਿੰਨੇ ਰਜਿਸਟਰ ਹੋ ਚੁੱਕੇ ਜੀ?
ਹੁਣ ਤੱਕ ਜ਼ਿਲ੍ਹਾ ਗੁਰਦਾਸਪੁਰ, ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਤਾਂ 5-600 ਈ ਰਿਕਸ਼ਾ ਜਿਹੜੇ ਆਲਰੇਡੀ ਰਜਿਸਟਰਡ ਨੇ। ਪੂਰੇ ਗੁਰਦਾਸਪੁਰ ਦੇ ਵਿੱਚ 2,500 ਤੋਂ 3000 ਤੱਕ ਈ ਰਿਕਸ਼ਾ ਰਜਿਸਟਰਡ ਨੇ। ਬਾਕੀ ਰਹਿੰਦੇ ਜਿਹੜੇ ਈ ਰਿਕਸ਼ਾ ਨੇ, ਉਹਨਾਂ ਨੂੰ ਵੀ ਰਜਿਸਟਰ ਕਰਨ ਦੀ ਪ੍ਰੋਸੈਸ ਸ਼ੁਰੂ ਕਰ ਦਿੱਤੀ ਗਈ।
ਦੇਖੋ ਜੀ, ਇਹ ਜਿਹੜਾ ਉਪਰਾਲਾ ਕੀਤਾ ਜ਼ਿਲ੍ਹਾ ਪ੍ਰਸ਼ਾਸਨ ਨੇ, ਬਹੁਤ ਹੀ ਵਧੀਆ ਉਪਰਾਲਾ ਕੀਤਾ ਵਾ।
ਇਸ ਦੇ ਨਾਲ ਜਿਹੜੇ ਕ੍ਰਿਮੀਨਲ ਬੰਦੇ ਨੇ ਕਾਫੀ ਨੇ ਜਿਹੜੇ, ਉਹਨਾਂ ਦੇ ਉੱਤੇ ਜਿਹੜੀ ਆ ਚਾਨਣਾ ਪਏਗਾ। ਜਿਹੜੇ ਓਟ ਪੋਟ ਜਿਹੜੇ ਬਾਹਰੋਂ ਆ ਚੁੱਕੇ ਨੇ ਜਾਂ ਜਿਹੜੇ ਐਵੇਂ ਬਿਨਾਂ ਮਤਲਬ ਨੂੰ ਆ ਜਿਹੜੇ ਕੋਈ ਨਸ਼ਾ ਪੱਤਾ ਕਰਕੇ ਵੀ ਜਿਹੜੇ ਚਲਾਉਂਦੇ ਨੇ, ਉਹਨਾਂ ਉੱਤੇ ਵੀ ਨੱਥ ਪਾਈ ਜਾਏਗੀ। ਪਰ ਇਹ ਜਿਹੜਾ ਪ੍ਰਸ਼ਾਸਨ ਨੇ ਉਪਰਾਲਾ ਕੀਤਾ ਬਹੁਤ ਵਧੀਆ ਵਾ। ਇਹਦੇ ਵਿੱਚ ਜਿਹੜੇ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਆਰਟੀਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨਾਲ ਬਹਿ ਕੇ ਉਹ 10-10 5-5 ਬੰਦੇ ਉਹਨਾਂ ਦੀ ਮੀਟਿੰਗ ਕਰਾ ਕੇ ਜਿਹੜੇ ਉਹਨਾਂ ਦੀਆਂ ਆਰਸੀਆਂ ਹੈਗੀਆਂ ਵਾ ਜਾਂ ਜਿਹੜੇ ਉਹਨਾਂ ਦੇ ਲਾਇਸੈਂਸ ਹੈਗੇ ਨੇ, ਜਿਵੇਂ ਕਿ ਬਹਿਲ ਸਾਹਿਬ ਨੇ ਉਹਨਾਂ ਨੂੰ ਕਿਹਾ ਵਾ ਕਿ ਲਾਇਸੈਂਸਾਂ ਵੱਲੋਂ ਵੀ ਅੱਗੇ ਵੀ ਇਹਨਾਂ ਨੇ ਕੈਂਪ ਲਵਾਇਆ ਸੀ ਬਹਿਲ ਸਾਹਿਬ ਨੇ, ਤੇ ਜਿਹੜੇ ਲਾਇਸੈਂਸ ਆ ਜਿਹੜੇ ਫ੍ਰੀ ਬਣੇ ਸੀਗੇ। ਐਦਾਂ ਦਾ ਕੋਈ ਉਪਰਾਲਾ ਕਰਕੇ ਅਸੀਂ ਜਿਹੜੀਆਂ ਆਰਸੀ ਆ ਜਿਹੜੀ 450 ਰੁਪਈਆ ਜਿਹੜਾ ਆਰਸੀ ਦਾ ਰੇਟ ਆ ਜਿਹੜਾ ਆਰਟੀਓ ਦਫ਼ਤਰ ਦਾ ਹੈਗਾ, ਜਿੱਦਾਂ ਵੀ ਇਹਨਾਂ ਦੇ ਜਿਹਨਾਂ ਦੇ ਰਹਿੰਦੇ ਆ ਉਹ ਵੀ ਆ ਜਿਹੜੀ ਯੂਨੀਅਨ ਆ, ਜਿਹੜੀ ਈ ਰਿਕਸ਼ਾ ਯੂਨੀਅਨ ਆ ਜਿਹੜੀ ਆਰਟੀਓ ਸਾਹਿਬ ਨਾਲ ਮੀਟਿੰਗਾਂ ਕਰਕੇ 10-10 5-5 ਬੰਦੇ ਲਿਜਾ ਕੇ ਤੇ ਉਹਨਾਂ ਦੇ ਜਿਹੜੇ ਇਹ ਮਸਲੇ ਹੈਗੇ ਨੇ ਜਿਹੜੇ ਹੱਲ ਕਰਾਵਾਂਗੇ।